ਆਮ ਆਦਮੀ ਪਾਰਟੀ ਪੰਜਾਬ 'ਚ ਗਹਿਰੇ ਸੰਕਟ ਵਿੱਚ ਹੈ ਅਤੇ ਆਮ ਆਦਮੀ ਪਾਰਟੀ ਨੂੰ ਦਿਨ ਬ ਦਿਨ ਕੋਈ ਨਾ ਕੋਈ ਲੀਡਰ ਛੱਡਦਾ ਹੀ ਜਾ ਰਿਹਾ ਹੈ। ਹੁਣ ਆਮ ਆਦਮੀ ਪਾਰਟੀ ਨੂੰ ਉਸ ਦੇ ਮੁੱਢਲੇ ਮੈਂਬਰ ਰਹੇ ਜੱਸੀ ਜਸਰਾਜ ਨੇ ਵੀ ਅਲਵਿਦਾ ਆਖ ਦਿੱਤਾ ਹੈ। ਜੱਸੀ ਜਸਰਾਜ ਆਮ ਆਦਮੀ ਪਾਰਟੀ ਵੱਲੋਂ ਹਰਸਿਮਰਤ ਕੌਰ ਬਾਦਲ ਦੇ ਖਿਲਾਫ 2014 ਦੀਆਂ ਲੋਕ ਸਭਾ ਚੋਣਾਂ ਵਿੱਚ ਉਮੀਦਵਾਰ ਸਨ। ਜੱਸੀ ਜਸਰਾਜ ਦੇ ਆਪ ਨੂੰ ਛੱਡਣ ਤੋਂ ਬਾਅਦ Aman Arora ਨੇ ਆਖਿਆ ਕਿ ਅਜਿਹੇ ਲੀਡਰਾਂ ਦੇ ਜਾਣ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨਾ ਚਿਰ ਲੋਕ ਸਾਡੇ ਨਾਲ ਨੇ, ਓਨਾ ਚਿਰ ਆਮ ਆਦਮੀ ਪਾਰਟੀ ਮਜ਼ਬੂਤ ਹੈ। ਇੱਥੇ ਜੱਸੀ ਜਸਰਾਜ ਨੇ ਆਪ ਨੂੰ ਅਲਵਿਦਾ ਆਖਦਿਆਂ ਆਪ ਦੇ ਖਿਲਾਫ ਕਾਫੀ ਭੜਾਸ ਵੀ ਕੱਢੀ ਸੀ।
ਦੇਖੋ, ਮੈਟਰ ਨਹੀਂ ਕਰਦੇ ਹੁੰਦੇ ਹੈਗੇ ਲੀਡਰਾਂ ਦਾ, ਲੀਡਰ ਨਹੀਂ ਮੈਟਰ ਕਰਦੇ ਹੈਗੇ। ਲੀਡਰਾਂ ਦਾ ਕੋਈ ਮੁੱਲ ਨਹੀਂ ਹੁੰਦਾ, ਮੁੱਲ ਹੁੰਦਾ ਲੋਕਾਂ ਦਾ। ਜੇ ਲੋਕ ਨਾਲ ਨੇ ਤੇ ਲੀਡਰ ਤਾਂ ਆਪਣੇ ਆਪ ਪੈਦਾ ਵੀ ਹੋ ਜਾਣਗੇ, ਆਪਣੇ ਆਪ ਆ ਵੀ ਜਾਣਗੇ। ਸੋ ਇਹ ਗੱਲ ਨਹੀਂ ਹੈ। ਗੱਲ ਹੈ ਕਿ ਜਿੰਨੇ ਸਾਨੂੰ ਅਸੀਂ, ਜੇ ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਮੇਰੇ ਕੋਲ ਜਿੰਨੇ ਆਪਦੇ ਵੱਲੋਂ ਦਿਨ ਰਾਤ ਇੱਕ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਜੋ ਮਸਲੇ ਨੇ ਆਪਦੇ ਹਲਕੇ ਦੇ ਲੋਕਾਂ ਦੇ, ਉਹ ਹੱਲ ਕਰੀਏ। ਸੋ ਮੈਂ ਸਮਝਦਾ ਕਿ ਪਾਰਟੀ ਆਪਦੀ ਆਈਡੀਓਲੋਜੀ ਤੋਂ ਨਹੀਂ ਭਟਕਣੀ ਚਾਹੀਦੀ ਕਿ ਲੀਡਰਾਂ ਦਾ ਕੀ ਹੈ, ਲੀਡਰ ਤਾਂ ਆਉਂਦੇ ਜਾਂਦੇ ਰਹਿੰਦੇ ਨੇ।
ਅੱਜ ਦੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ ਜੀ, ਅਸੀਂ ਆਮ ਆਦਮੀ ਪਾਰਟੀ ਜਿਹੜੀ ਅਸੀਂ ਆਪਣੇ ਖੂਨ ਪਸੀਨੇ ਨਾਲ, ਬਿਨਾਂ ਲਾਲਚ ਤੋਂ, ਬਿਨਾਂ ਗਰਜ ਤੋਂ, ਕਿਉਂਕਿ Arvind kejriwal ਕਹਿੰਦੇ ਆ ਜੀ, जिनको ओहदों का लालच है, जिनको सीट का लालच है, वो पार्टी में ना आए। ਨਾ ਅਸੀਂ ਅਹੁਦੇ ਕਰਕੇ ਆਏ, ਨਾ ਅਸੀਂ ਸੀਟਾਂ ਕਰਕੇ ਆਏ। ਫਿਰ ਵੀ ਬਠਿੰਡੇ ਤੋਂ ਤੁਸੀਂ ਸੀਟ ਦਿੱਤੀ ਕਿ ਜਾ ਕੇ ਉੱਥੇ ਲੜੋ, ਬਠਿੰਡੇ ਅਸੀਂ ਲੜੇ ਸੀ। ਪਰ 2014 ਤੋਂ ਲੈ ਕੇ ਆ 5 ਸਾਲ ਬੀਤ ਚੁੱਕੇ ਨੇ, ਸੱਚ ਦੀ ਆਵਾਜ਼ ਨੂੰ ਉਹਨਾਂ ਨੇ ਕਦੀ ਵੀ ਸੁਣਿਆ ਨਹੀਂ ਤੇ ਨਾ ਸਾਡੀਆਂ ਕੋਈ ਈਮੇਲਾਂ ਦਾ ਜਵਾਬ ਦਿੱਤਾ। ਅੱਜ ਪਾਰਟੀ ਦੇ ਪਤਨ ਕਰਕੇ ਅਸੀਂ ਫਿਰ ਈਮੇਲ ਕੀਤੀ ਸੀ ਕਿ ਸਾਨੂੰ 21 ਜਨਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਪ੍ਰਤੀਕਰਮ ਤੇ ਸਾਨੂੰ ਚੰਡੀਗੜ੍ਹ ਆ ਕੇ ਆਪ ਮਿਲ ਕੇ ਜਾਓ, Bhagwant Mann ਤੇ ਕੇਜਰੀਵਾਲ। ਪਰ ਉਹ 21 ਜਨਵਰੀ ਤੱਕ ਵੀ ਨਹੀਂ ਆਏ ਤੇ ਫਿਰ ਵਲੰਟੀਅਰਸ ਕਹਿੰਦੇ, ਜੱਸੀ ਜੀ ਵੀ ਥੋੜਾ ਹੋਰ ਵੇਟ ਕਰ ਲਓ, ਅਸੀਂ ਗੱਲ ਕਰ ਰਹੇ ਹਾਂ। ਮੈਂ ਕੋਈ ਗੱਲ ਨਹੀਂ, ਤੁਸੀਂ ਦੇਖ ਲਓ, ਤੁਹਾਡੇ ਲੀਡਰਾਂ ਨੇ ਨਹੀਂ ਆਉਣਾ। ਪਰ ਅਸੀਂ ਅੱਜ ਤੱਕ ਵੇਟ ਕੀਤੀ, ਉਹ ਨਹੀਂ ਆਏ। ਹੁਣ ਅਸੀਂ ਉਸ ਆਮ ਆਦਮੀ ਪਾਰਟੀ ਨੂੰ ਭਰੇ ਮਨ ਨਾਲ, ਪਰ ਮਨ 'ਚ ਆਕਰੋਸ਼ ਤੇ ਦਰਦ ਤੇ ਹੋਰ ਜ਼ਿਆਦਾ ਜਜ਼ਬਾ ਲੈ ਕੇ ਅਸੀਂ ਛੱਡ ਰਹੇ ਹਾਂ। ਔਰ ਸਾਡੀ ਇੱਕ ਗਦਰ ਫੈਡਰੇਸ਼ਨ ਬਣੀ ਹੈ NRIਆਂ ਦੇ ਔਰ ਜਿਹੜੇ ਇੱਥੋਂ ਦੇ ਪੰਜਾਬੀ ਨੇ ਸੁਹਿਰਦ ਲੋਕ, ਉਹਨਾਂ ਨਾਲ ਮਿਲ ਕੇ ਉਹ ਫੈਡਰੇਸ਼ਨ ਤਹਿਤ ਅਸੀਂ ਅਗਲੀ ਕਾਰਵਾਈ ਕਰਾਂਗੇ। ਅਨੰਦਪੁਰ ਸਾਹਿਬ, ਜੋ ਕਿ ਮੇਰੀ ਲੋਕ ਸਭਾ, ਜਿੱਥੇ ਮੈਂ ਜੰਮਿਆ ਪਲਿਆ ਆ, ਜਿੱਥੇ ਮੈਂ ਪੜ੍ਹਿਆ ਆ, ਉਸ ਲੋਕ ਸਭਾ ਤੋਂ ਪਿਛਲੀ ਵਾਰ ਵੀ 2014 ਚ ਲੋਕਾਂ ਨੇ ਤੇ ਸਾਡੀ ਬਰਾਦਰੀ ਨੇ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਇੱਥੋਂ ਇਲੈਕਸ਼ਨ ਲੜੋ ਤੇ ਤੁਹਾਨੂੰ ਜਿਤਾ ਕੇ ਭੇਜਾਂਗੇ। ਤੇ ਇਸ ਵਾਰ ਵੀ ਉਹ ਲੋਕ ਕਹਿ ਰਹੇ ਨੇ, ਜੱਸੀ ਜੀ, ਵੀ ਹੁਣ ਨਾ ਕਿਤੇ ਇੱਧਰ ਉੱਧਰ ਚੱਲ ਜਿਓ। ਉਹਨਾਂ ਦਾ ਕਹਿਣਾ ਕਿ ਤੁਸੀਂ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜੋ ਤੇ ਅਸੀਂ ਅਨੰਦਪੁਰ ਸਾਹਿਬ ਜਾਵਾਂਗੇ, ਉੱਥੇ ਸੇਵਾ ਕਰਕੇ, ਧਿਆਨ ਲਾ ਕੇ, ਵਾਹਿਗੁਰੂ ਤੋਂ, ਉਸ ਪਰਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਤੋਂ ਜੋ ਆਵਾਜ਼ ਆਈ, ਉਹ ਆਵਾਜ਼ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ। ਅਸੀਂ ਜਿਹੜੇ ਅੱਜ ਕਹਿ ਰਹੇ ਨੇ ਕਿ ਲਾਈਕ ਮਾਈਂਡਡ ਪੀਪਲ ਵੀ ਅਸੀਂ ਹੁਣ ਅਸੀਂ ਪੰਜਾਬ ਬਚਾਵਾਂਗੇ, ਅਸੀਂ ਉਹਨਾਂ ਕੋਲ ਵੀ ਜਾਵਾਂਗੇ ਤੇ ਉਹਨਾਂ ਦੀ ਜੋ ਰਾਏ ਹੋਈ, ਜੋ ਉਹ ਸੋਚਦੇ ਹੋਏ, ਉਹ ਵੀ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ। ਤੇ ਆਉਣ ਵਾਲੇ ਕੱਲ੍ਹ 'ਚ ਗਦਰ ਫੈਡਰੇਸ਼ਨ ਇੱਕ ਹੋਰ ਮੈਚੁਰ ਰਾਜਨੀਤੀ ਜੋ ਕਿ ਅੱਜ ਦੇ ਇਸ ਕਲਯੁਗ ਦੇ ਵਿੱਚ ਪੋਸੀਬਲ ਹੈ, ਉਹਦੇ ਵਿੱਚ ਉਹ ਰਾਜਨੀਤੀ ਕਰਦੀ ਹੋਈ ਲੋਕਾਂ ਦੇ ਹੱਕਾਂ ਲਈ ਲੜੂਗੀ।
ਜੱਸੀ ਜੀ, ਹੁਣ ਤੱਕ ਕਿਸੇ ਨਾਲ, ਕਿਸੇ ਪਾਰਟੀ ਨਾਲ ਜਾਂ ਕਿਸੇ ਲੀਡਰ ਨਾਲ ਜਾਂ ਖਹਿਰਾ ਸਾਹਿਬ ਹੋਣ ਜਾਂ ਟਕਸਾਲੀ ਹੋਣ ਜਾਂ ਕੋਈ ਹੋਰ, ਤੁਹਾਡੀ ਗੱਲਬਾਤ ਹੋਈ ਹੈ ਕਿਸੇ ਨਾਲ?
ਹਾਂਜੀ, ਗੱਲਬਾਤ ਹੋਈ ਹੈ, ਪਰ ਜਿਹੜੀ ਕੀ ਹੈ ਵੀ ਸਾਡੇ ਜਿਹੜੇ ਲੋਕ ਸੀ ਉਹ ਕਹਿੰਦੇ ਇੱਕ ਵਾਰੀ ਥੋੜ੍ਹਾ ਥੋੜ੍ਹਾ ਤੁਸੀਂ ਜਾ ਆਓ, ਦੇਖੋ ਕੌਣ ਕੀ ਕਹਿੰਦਾ ਆ, ਪਰ ਉਹ ਖੁੱਲ੍ਹ ਕੇ ਗੱਲ ਨਹੀਂ ਹੋ ਸਕੀ। ਜਿੱਥੇ ਅਸੀਂ ਅੱਧਾ ਘੰਟਾ ਘੰਟਾ ਬੈਠੀਏ, ਜਿੱਥੇ ਅਸੀਂ ਬੰਦ ਕਮਰੇ ਦੇ ਵਿੱਚ ਉਹਨਾਂ ਦੇ ਮਨ 'ਚ ਜੋ ਹੋਵੇ, ਜਿਸ ਹਿਸਾਬ ਨਾਲ ਉਹ ਪੰਜਾਬ ਨੂੰ ਦੇਖਦੇ ਆ ਔਰ ਜਿਸ ਹਿਸਾਬ ਨਾਲ ਇੱਕ ਕ੍ਰਾਂਤੀਕਾਰੀ ਜਜ਼ਬਾਤੀ ਲੋਕ ਜਿਨ੍ਹਾਂ ਨੇ ਅਸਲ ਫਰਕ ਪਾਉਣਾ ਵੋਟ ਟਰਾਂਸਫਾਰਮੇਸ਼ਨ ਦੇ ਵਿੱਚ, ਉਹ ਕਿਵੇਂ ਦੇਖਦੇ ਆ, ਉਹਦੀ ਮੁਹਾਰਤ ਸਾਨੂੰ ਹੈ। ਅਸੀਂ ਉਹਦਾ ਵੀ ਸਾਰਾ ਡਿਸਕਸ ਕਰਾਂਗੇ ਸੁਖਪਾਲ ਖਹਿਰਾ, ਬੈਂਸ ਬ੍ਰਦਰਸ, ਧਰਮਵੀਰ ਗਾਂਧੀ ਤੇ ਟਕਸਾਲੀ ਅਕਾਲੀਆਂ ਨਾਲ ਵੀ ਜੀ, ਈਵਨ BSP ਦੇ ਨਾਲ ਵੀ ਜੀ।
ਅਸਤੀਫਾ ਬੋਲਤਾ ਉਹਨਾਂ ਨੇ ਛੱਡਿਆ, ਤੁਸੀਂ ਬੋਲਿਆ। ਅੱਛਾ, ਨਹੀਂ, ਹਾਂ ਭਾਜੀ, ਇੱਕ ਵਾਲਾ ਜਿਹੜਾ ਤੁਹਾਡਾ ਗਾਣੇ ਦਾ ਤੁਸੀਂ ਡੈਫੇਮੇਸ਼ਨ ਵਾਸਤੇ ਬੋਲਿਆ ਨਾ ਜੀ, ਯੂਜ਼ ਕੀਤਾ ਜੇ 5 ਕਰੋੜ, ਹਾਂ, ਯੂਜ਼ ਕਰੂੰਗੇ, ਉਹ ਵਾਲਾ ਇੱਕ ਵਾਰ ਬੋਲ ਦਿਓ।
ਦੇਖੋ, ਸਾਡੀ ਜਿਹੜੀ ਕਲਮ ਹੈ, ਅਕਾਲ ਪੁਰਖ ਵੱਲੋਂ ਬਖਸ਼ੇ ਜਿਹੜੇ ਲਫ਼ਜ਼ ਨੇ, ਇਹਨਾਂ ਦੀ ਕੋਈ ਕੀਮਤ ਨਹੀਂ ਹੋ ਸਕਦੀ। ਪੂਰੀ ਪਰਮਾਤਮਾ ਤੋਂ ਜਿਹਨੂੰ ਜੋ ਬਿਰਤੀ ਉਦੋਂ ਆਈ ਸੀ, ਜੋ ਮਾਹੌਲ ਸੀਗਾ, ਉਹਦੇ ਵਿੱਚ ਇਸ ਕਲਮ ਨੇ ਇਨਕਲਾਬ ਗਾਣਾ ਜਿਹੜਾ 8.5 ਮਿੰਟ ਦਾ ਸੀ, ਜਿਹੜਾ ਅਮੇਠੀ ਵਾਰਾਣਸੀ ਤੋਂ ਲੈ ਕੇ ਸਾਰੀਆਂ ਲੋਕ ਸਭਾ ਦੇ ਵਿੱਚ 2014 ਚ Arvind kejriwal ਮੈਂਡੇਟਰੀ ਕੀਤਾ ਗਿਆ ਸੀ ਵੀ ਇਹ ਗਾਣਾ ਚਲਾ ਕੇ ਰੱਖੋ। ਈਵਨ ਕੁਮਾਰ ਵਿਸ਼ਵਾਸ ਜਿਹੜੇ ਖੁਦ ਬੜੇ ਅੱਛੇ ਸ਼ਾਇਰ ਤੇ ਲੇਖਕ ਨੇ, ਉਹਨਾਂ ਨੇ ਵੀ ਕਿਹਾ ਸੀਗਾ ਵੀ जहां मैं नहीं आ पाता अमेठी में, वहां ये ਜੱਸੀ का गाना चला दो भाई, इसमें सब कुछ ही है। ਤੇ ਉਹਨਾਂ ਨੇ ਵੀ ਉਹ ਗਾਣਾ ਚਲਾਇਆ, ਉੱਥੇ ਯੂਜ਼ ਕੀਤਾ। ਉਸ ਤੋਂ ਬਾਅਦ ਇਨਕਲਾਬ 2 ਜਿਹੜਾ ਮਾਰਚ ਆਪਣੇ 2015 ਦੀ ਇਲੈਕਸ਼ਨ 'ਚ ਫਿਰ ਦੁਬਾਰਾ ਲਿਖਿਆ ਤੇ ਉਹ ਸਾਰੀਆਂ 70 ਦੀਆਂ 70 ਵਿਧਾਨ ਸਭਾ ਦਿੱਲੀ 'ਚ ਚੱਲਿਆ। ਉਹਦਾ ਬਹੁਤ ਵੱਡਾ ਯੋਗਦਾਨ ਹੈ। ਈਵਨ ਇਹਨਾਂ ਦੇ ਮਿਨਿਸਟਰਾਂ ਤੱਕ ਨੇ ਪੈਰੀ ਹੱਥ ਲਾਏ ਨੇ ਕਿ ਜੱਸੀ ਜੀ, ਤੁਹਾਰੇ ਗਾਣੇ का बहुत बड़ा योगदान था 5 ਸਾਲ ਕੇਜਰੀਵਾਲ। ਅਸੀਂ ਆਮ ਆਦਮੀ ਪਾਰਟੀ ਤੇ Arvind kejriwal ਨੂੰ ਆਗਾਹ ਕਰਦੇ ਹਾਂ, ਵਾਰਨ ਕਰਦੇ ਹਾਂ ਕਿ ਸਾਡੀ ਕਲਮ ਹੁਣ ਤੁਹਾਡੇ ਲਈ ਨਹੀਂ ਹੈ। ਸਾਡੇ ਮੂੰਹ ਚੋਂ ਨਿਕਲੇ ਹੋਏ ਲਫ਼ਜ਼ ਉਹ ਤੁਸੀਂ ਹੋਰ ਇਸਤੇਮਾਲ ਨਹੀਂ ਕਰ ਸਕਦੇ। ਸਾਡੇ ਦੋਨੋਂ ਗੀਤ ਤੁਸੀਂ ਇਸਤੇਮਾਲ ਨਹੀਂ ਕਰ ਸਕਦੇ। ਆਪਣੇ ਕਿਸੇ ਵੀ ਪ੍ਰਚਾਰ ਦੇ ਵਿੱਚ, ਕੈਂਪੇਨਿੰਗ ਦੇ ਵਿੱਚ ਭੁੱਲ ਕੇ ਵੀ ਉਹ ਗਾਣਿਆਂ ਨੂੰ ਇਸਤੇਮਾਲ ਨਾ ਕਰਿਓ, ਨਹੀਂ ਤਾਂ ਅਸੀਂ ਤੁਹਾਡੇ ਤੇ 5 ਕਰੋੜ ਰੁਪਏ ਦਾ ਦਾਅਵਾ ਠੋਕਾਂਗੇ ਇੱਕ ਵਾਰ ਚਲਾਈ ਦਾ।
ਠੀਕ ਹੈ।